ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਉੱਨੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਗੁਪਤ ਨਰਾਤੇ ਸ਼ੁਰੂ ਨੇ। ਇਹਦੇ ਵਿੱਚ ਗੁਪਤ ਹੀ ਪੂਜਾ ਕੀਤੀ ਜਾਂਦੀ ਹੈ ਮਾਂ ਭਗਵਤੀ ਦੀ। ਸਾਰਿਆਂ ਨੂੰ ਪਤਾ, ਜਿਹੜੇ ਮੇਰੇ ਭੈਣ ਭਰਾ ਇਸ ਚੀਜ਼ ਨੂੰ ਮੰਨਦੇ ਨੇ ਤੇ ਜਿਹੜੇ ਨਹੀਂ ਵੀ ਮੰਨਦੇ, ਉਹਨਾਂ ਲਈ ਵੀ ਇਹ ਬਹੁਤ ਹੀ ਲਾਭਦਾਇਕ ਹੈ। ਤੁਸੀਂ ਕੀ ਕਰਨਾ, ਇੱਕ ਮਾਂ ਭਗਵਤੀ ਦੀ ਪ੍ਰਤਿਮਾ ਲੈ ਆਉਣੀ ਆਪਣੇ ਘਰੇ। ਕਿਸੇ ਵੀ ਜਗ੍ਹਾ ਤੇ ਜਿੱਥੇ ਤੁਸੀਂ ਬਿਰਾਜਮਾਨ ਕਰਨਾ, ਉੱਥੇ ਇੱਕ ਰੈੱਡ ਰੰਗ ਦਾ ਕੱਪੜਾ ਵਿਛਾ ਲੈਣਾ, ਉੱਥੇ ਮਾਂ ਭਗਵਤੀ ਨੂੰ ਸਜਾ ਕੇ ਬਿਰਾਜਮਾਨ ਕਰ ਦੇਣਾ। ਮਾਂ ਭਗਵਤੀ ਨੂੰ ਅੱਠੇ ਦਿਨ ਪ੍ਰਸ਼ਾਦ ਲਗਾਉਣਾ, ਮਤਲਬ ਜਿੰਨੇ ਨੌ ਉੱਨੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਪ੍ਰਸ਼ਾਦ ਡੇਲੀ ਲਗਾਉਣਾ। ਪ੍ਰਸ਼ਾਦ ਦਾ ਨਾਗਾ ਨਹੀਂ ਪਾਉਣਾ, ਮਠਿਆਈ ਦਾ, ਮਿੱਠੇ ਪ੍ਰਸ਼ਾਦ ਦਾ। ਅੱਜ ਲੱਡੂਆਂ ਦਾ ਲਵਾ ਲਿਆ, ਕੱਲ੍ਹ ਨੂੰ ਥੋੜ੍ਹੀ ਜਿਹੀ ਬਰਫੀ ਲਿਆਂਦੀ, ਬਦਾਨਾ ਲਿਆਂਦੀ, ਇਸ ਤਰ੍ਹਾਂ ਕਰਕੇ ਅੱਡੋ ਅੱਡੀ ਦਿਨਾਂ ਦੇ ਵਿੱਚ ਅੱਡੋ ਅੱਡੀ ਪ੍ਰਸ਼ਾਦ ਲਗਾਉਣਾ। ਇਹਦੇ ਵਿੱਚ ਫਿਰ ਤੁਸੀਂ ਕੀ ਕਰਨਾ, ਦੋ ਦੀਵੇ ਲਾਉਣੇ ਨੇ, ਇੱਕ ਦੀਵਾ ਸਰ੍ਹੋਂ ਦਾ ਤੇ ਇੱਕ ਦੇਸੀ ਗਊ ਦੇ ਘਿਓ ਦਾ। ਜਿਹੜਾ ਗਊ ਦਾ ਘਿਓ ਦਾ ਉਹ ਸੱਜੇ ਪਾਸੇ ਤੇ ਜਿਹੜਾ ਲਾਉਣਾ ਤੇਲ ਦਾ ਉਹ ਖੱਬੇ ਪਾਸੇ। ਇਹਨਾਂ ਦੋਨਾਂ ਦੀਆਂ ਜੋਤਾਂ ਇਸ ਤਰ੍ਹਾਂ ਹੋਣੀਆਂ ਚਾਹੀਦੀਆਂ ਨੇ ਆਹਮੋ ਸਾਹਮਣੇ। ਕਿ ਜਿਹੜਾ ਸਰ੍ਹੋਂ ਦੇ ਤੇਲ ਦਾ ਦੀਵਾ ਇਹ ਹੈਗਾ ਭਗਵਾਨ ਹਨੂੰਮਾਨ ਜੀ ਦਾ, ਤੇ ਇਹ ਦੋਨੇ ਇਕੱਠੇ ਹੋ ਗਏ ਤੇ ਤੁਹਾਡੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੁਸੀਂ ਇਹਨਾਂ ਦਾ ਹੁਣ ਉੱਨੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਗੁਪਤ ਮਾਂ ਭਗਵਤੀ ਜੀ ਦਾ ਪਾਠ ਕਰਨਾ, ਜਿੰਨਾ ਹੋ ਜਾਵੇ ਵੱਧ ਤੋਂ ਵੱਧ। ਇਹਦੇ ਵਿੱਚ ਤੁਹਾਡੀ ਕੋਈ ਵੀ ਮਨੋਕਾਮਨਾ ਜੋ ਗੁਪਤ ਆ, ਤੁਸੀਂ ਕਿਸੇ ਕੋਲੇ ਦੱਸਣੀ ਨਹੀਂ ਜਾਂ ਦੱਸਣਾ ਚਾਹੁੰਦੇ ਨਹੀਂ, ਤੁਸੀਂ ਕਹਿੰਦੇ ਹੋ ਸਾਡੀ ਇਹ ਪੂਰੀ ਹੋ ਜਾਵੇ, ਤੁਸੀਂ ਕੋਈ ਵੀ ਆਪਦਾ ਤੁਹਾਡੀ ਕੋਈ ਵੀ ਵਿਸ਼ ਆ, ਇੱਕ ਵਿਸ਼ ਪੂਰੀ ਹੁੰਦੀ ਹੁੰਦੀ ਆ। ਦੇਖੋ, ਇਹ ਨਹੀਂ ਵੀ ਮੇਰੇ ਮੁੰਡੇ ਦਾ ਵਿਆਹ ਵੀ ਹੋ ਜਾਊ ਜੀ, ਮੰਗਣਾ ਵੀ ਹੋ ਜਾਊ ਜੀ, ਇਹਦੇ ਬਹੂ ਵੀ ਆ ਜਾਊ ਜੀ, ਭਾਂਡੇ ਵੀ ਮਾਂਜੇ, ਰੋਟੀ ਟੁੱਕ ਵੀ ਕਰ, ਇਹ ਤਾਂ ਜਦ ਵਿਆਹ ਹੋ ਗਿਆ ਸਾਰਾ ਕੁਝ ਕਰੂਗੀ। ਜਾਂ ਫਿਰ ਕਈ ਵਾਰ ਤੁਸੀਂ ਕਰਦੇ ਹੋ ਮੇਰੀ ਕੁੜੀ ਦਾ ਵਿਆਹ ਵੀ ਹੋ ਜਾਵੇ, ਮੇਰੇ ਮੁੰਡੇ ਦਾ ਵੀ ਹੋ ਜਾਵੇ, ਮੇਰਾ ਕੰਮ ਵੀ ਚੱਲ ਪਵੇ, ਮੇਰਾ ਫਲਾਨਾ ਵੀ ਹੋ ਜਾਵੇ, ਮੇਰਾ ਧਮਕਾ ਵੀ ਠੀਕ ਹੋਵੇ, ਇੱਕ ਵਿਸ਼ ਪੂਰੀ ਹੋਊਗੀ। ਮੈਂ ਪਹਿਲਾਂ ਦੱਸ ਦਿੰਦੀ ਹਾਂ, ਕੋਈ ਵੀ ਇੱਕ ਵਿਸ਼ ਜਦੋਂ ਅਸੀਂ ਰੱਟਾ ਲਾਉਂਦੇ ਹਾਂ ਤਾਂ ਸਾਡੀ ਪੂਰੀ ਹੁੰਦੀ ਹੁੰਦੀ ਹੈ। ਕੋਈ ਵੀ ਜਿਹੜੀ ਤੁਹਾਨੂੰ ਦੀਂਹਦੀ ਵੀ ਸਾਡੀ ਇਹ ਵਿਸ਼ ਪੂਰੀ ਹੋਣੀ ਚਾਹੀਦੀ ਆ, ਤੁਸੀਂ ਉਹ ਵਿਸ਼ ਪੂਰੀ ਕਰ ਸਕਦੇ ਹੋ ਆਪਣੀ। ਪਾਠ ਕਰੋ ਮਾਂ ਭਗਵਤੀ ਦਾ, ਤੁਹਾਡੀ ਵਿਸ਼ ਪੂਰੀ ਹੋ ਜਾਵੇਗੀ। ਲਗਾਤਾਰ ਪੀਲੇ ਆਸਣ ਤੇ ਬੈਠ ਕੇ ਪਾਠ ਕਰਨਾ। ਜਦੋਂ ਤੁਸੀਂ ਬੈਠਣਾ ਨੀਚੇ ਤਾਂ ਪੀਲਾ ਆਸਣ ਜ਼ਰੂਰ ਵਿਛਾ ਲੈਣਾ, ਅਗਰਬੱਤੀ ਜ਼ਰੂਰ। ਅਗਰ ਅਗਰਬੱਤੀ ਜੇ ਸਭ ਤੋਂ ਬੈਟਰ ਕੰਮ ਕਰੋ, ਜਿਹੜਾ ਮਿਲਦਾ ਇੱਕ ਤਾਂ ਹੁੰਦਾ, ਉਹਨੂੰ ਕੀ ਕਹਿੰਦੇ ਨੇ, ਮੈਂ ਭੁੱਲ ਜਾਂਦੀ ਹਾਂ, ਜੇ ਉਹ ਮਿਲ ਜੇ ਸਭ ਤੋਂ ਵਧੀਆ ਚੀਜ਼ ਆ। ਮੈਂ ਕਮੈਂਟ ਬਾਕਸ ਦੇ ਵਿੱਚ ਲਿਖੂੰ ਵੀ ਮੈਂ ਅੱਜ ਭੁੱਲ ਗਈ, ਅੱਜ ਮੇਰਾ ਸਰੀਰ ਥੋੜ੍ਹਾ ਜਿਹਾ ਕਿਤੇ, ਮੈਂ ਰਾਤ ਦੀ ਗਈ ਹੋਈ ਸੀ, ਸਵੇਰੇ ਮੈਂ ਆਈ ਹਾਂ। ਲਵਾਨ, ਹਾਂਜੀ ਆ ਗਿਆ ਗੂਗਲ 'ਤੇ। ਲਵਾਨ ਦੀ ਜੇ ਤੁਸੀਂ ਧੂਣੀ ਦਿਓ ਤਾਂ ਬਹੁਤ ਹੀ ਚੰਗਾ। ਗੂਗਲ ਆਪਣੀ ਜਗ੍ਹਾ 'ਤੇ ਕੰਮ ਕਰ ਰਹੀ, ਲਵਾਨ ਹੈ ਪੈਸੇ ਨੂੰ ਖਿੱਚਦੀ ਆ। ਲੋਕ ਕਹਿੰਦੇ ਨੇ ਭੂਤ ਆਉਂਦੇ ਨੇ, ਕੋਈ ਭੂਤ ਭਾਤ ਨਹੀਂ ਆਉਂਦੇ। ਮੈਂ ਸੱਤਾਂ ਅੱਠਾਂ ਸਾ ਦਸਾਂ ਸਾਲਾਂ ਤੋਂ ਕਰਦੀ ਹਾਂ, ਕੋਈ ਭੂਤ ਵਗੈਰਾ ਨਹੀਂ ਆਉਂਦਾ, ਇਹ ਸਾਰੇ ਵਹਿਮ ਨੇ ਇਹ। ਹੁਣ ਤੁਹਾਨੂੰ ਇਹਦੇ ਨਾਲ ਹੀ ਇੱਕ ਨੌਕਰੀ ਤੋਂ ਦੱਸ ਰਹੀ, ਨੌਕਰੀ ਤੋਂ ਮੇਰੀਆਂ ਧੀਆਂ ਭੈਣਾਂ ਬਹੁਤ ਪਰੇਸ਼ਾਨ ਨੇ, ਜਿਨ੍ਹਾਂ ਦੀ ਨੌਕਰੀ ਛੁੱਟ ਗਈ ਹੈ ਜਾਂ ਜਿਨ੍ਹਾਂ ਨੂੰ ਕਿਸੇ ਵਜ੍ਹਾ ਕਰਕੇ ਨੌਕਰੀ ਤੋਂ ਕੱਢਿਆ ਗਿਆ, ਜਾਂ ਫਿਰ ਤੁਹਾਡੀ ਮਨਪਸੰਦ ਨੌਕਰੀ ਨਹੀਂ ਸੀ, ਤੁਸੀਂ ਛੱਡ ਕੇ ਘਰੇ ਆ ਗਏ। ਤੁਸੀਂ ਕੀ ਕਰਨਾ, ਇੱਕ ਤਾਂਬੇ ਦੀ ਗੜਬੀ ਲੈਣੀ ਆ, ਉਹਦੇ ਵਿੱਚ ਸਾਬਤ ਹਰੀ ਮੂੰਗੀ ਪਾਉਣੀ ਆ। ਭਗਵਾਨ ਸ਼ਿਵ ਦੇ ਮੰਦਰ ਦੇ ਵਿੱਚ ਜਾ ਕੇ ਸ਼ਿਵਲਿੰਗ ਦੇ ਮੂਹਰੇ ਇਹਨੂੰ ਮੱਥਾ ਟੇਕ ਕੇ ਬੇਨਤੀ ਕਰਨੀ ਆ ਵੀ ਸਾਡੀ ਨੌਕਰੀ ਲੱਗ ਜਾਵੇ, ਸਾਡੀ ਨੌਕਰੀ ਜਿਹੜੀ ਸਾਨੂੰ ਕੱਢਿਆ ਗਿਆ ਬਹਾਲ ਹੋ ਜਾਵੇ, ਅਸੀਂ ਦੁਬਾਰਾ ਉਸ ਨੌਕਰੀ 'ਤੇ ਚਲੇ ਜਾਈਏ। ਜਿਹੜਾ ਤਾਂਬਾ ਔਰ ਜਦੋਂ ਇਹ ਮੂੰਗੀ ਆ, ਇਹ ਤੁਹਾਨੂੰ ਪਤਾ ਵੀ ਸਾਰਾ ਦੋ ਗ੍ਰਹਿ ਇਕੱਠੇ ਹੋ ਕੇ ਤੁਹਾਨੂੰ ਪਹਿਲਾਂ ਤਾਂ ਜਦੋਂ ਬੁੱਧ ਗ੍ਰਹਿ ਖਰਾਬ ਹੁੰਦਾ ਨੌਕਰੀ ਕਿਉਂ ਜਾਂਦੀ ਹੈ? ਤੁਹਾਡੀ ਜਿਹੜੀ ਆਵਾਜ਼ ਆ ਇਹਦਾ ਰਸੀਲਾਪਨ ਖਤਮ ਹੋ ਜਾਂਦਾ, ਇਹਦੇ ਵਿੱਚ ਕੜਤਣਤਾ ਆ ਜਾਂਦੀ ਹੈ। ਜਦੋਂ ਤੁਹਾਡੀ ਜ਼ਬਾਨ ਦੇ ਉੱਤੇ ਕੜਤਣਤਾ ਆ ਜਾਂਦੀ ਹੈ, ਤੁਹਾਡਾ ਐਟੋਮੈਟਿਕ ਕੰਮ ਖਰਾਬ ਹੋਣੇ, ਲੜਾਈਆਂ ਝਗੜੇ ਹੋਣੇ ਤੇ ਬਾਕੀ ਸਮਝ ਲਓ ਵੀ ਤੁਹਾਨੂੰ ਕੋਈ ਚੰਗਾ ਨਹੀਂ ਸਮਝਦਾ, ਉੱਥੇ ਆ ਕੇ ਵੀ ਤੁਹਾਡੀ ਨੌਕਰੀ ਚਲੀ ਜਾਂਦੀ ਹੈ। ਇਸੇ ਕਰਕੇ ਜਦੋਂ ਤੁਸੀਂ ਬੁੱਧ ਗ੍ਰਹਿ ਨੂੰ ਸ਼ੁੱਧ ਕਰ ਲਿਆ, ਸੂਰੀਏ ਨੂੰ ਆਪਦੇ ਵਕਤ ਕੰਨੀ ਕਰ ਲਿਆ, ਤੁਹਾਡੀ ਨੌਕਰੀ ਐਟੋਮੈਟਿਕ ਬਹਾਲ ਹੋ ਜਾਣੀ। ਛੋਟੇ ਛੋਟੇ ਕੰਮ ਨੇ, ਕਰੋ ਤੁਸੀਂ। ਮੈਂ ਡੇਲੀ ਸਟੇਟਸ ਲਾਉਣੀ ਆ ਫੇਸਬੁੱਕ 'ਤੇ, ਦੋਨਾਂ ਚੈਨਲਾਂ 'ਤੇ, ਸਵਰਾਜ 'ਤੇ ਵੀ ਅਤੇ ਸਹਿਜੋਤ ਸੋਮਲ 'ਤੇ ਵੀ, ਅਤੇ ਬਾਕੀ ਮੈਂ ਸ਼ੋਰਟ ਵੀ ਰੋਜ਼ ਰੋਜ਼ ਲਾਉਣੀ ਆ। ਹਾਂ, ਇੱਕ ਫਰੋਡ ਜਨਾਨੀ ਆ, ਦੇਖੋ ਪੈਸੇ ਮੰਗਦੀ ਹੈ ਮੇਰੀਆਂ ਵੀਡੀਓ 'ਤੇ, ਅਤੇ ਮੇਰਾ ਨੰਬਰ ਜਿਹੜਾ ਮੈਂ ਲਿਖਦੀ ਹਾਂ ਉਹ ਕੱਟ ਦਿੰਦੀ ਆ ਅਤੇ ਆਪਦਾ ਨੰਬਰ ਉੱਤੇ ਲਾ ਲੈਂਦੀ ਆ। ਮੇਰਾ ਨੰਬਰ ਹੈਗਾ ਤਿਹੱਤਰ ਚਾਰ ਸੌ ਨੌ ਛਿਆਸੀ ਤਿੰਨ ਸੌ ਅਠਤਾਲੀ, ਇਹ ਮੇਰਾ ਨੰਬਰ ਆ। ਦੇਖੋ, ਫਰੋਡਾਂ ਤੋਂ ਬਚ। ਜਦੋਂ ਵੀ ਕੋਈ ਤੁਹਾਡੇ ਕੋਲੇ ਪੈਸੇ ਮੰਗਦਾ, ਇਹ ਮੈਨੂੰ ਉਦੋਂ ਹੀ ਤੁਸੀਂ ਮੈਸੇਜ ਕਰਨਾ। ਤੁਸੀਂ ਵੀ ਮੈਨੂੰ ਬੋਲ ਕੇ ਮੈਸੇਜ ਛੱਡਿਓ ਅਤੇ ਮੈਂ ਵੀ ਤੁਹਾਨੂੰ ਬੋਲ ਕੇ ਹੀ ਮੈਸੇਜ ਛੱਡਾਂਗੀ, ਕਿਉਂਕਿ ਤੁਸੀਂ ਮੇਰੀ ਆਵਾਜ਼ ਪਛਾਣੋ। ਮੇਰੇ ਫੋਨ ਨੂੰ ਕੋਈ ਨਹੀਂ ਚੱਕਦਾ। ਉਹ ਪਤਾ ਕੀ ਕਹਿੰਦੀ ਹੈ, ਮੈਂ ਉਹਦੀ ਨੂੰਹ ਬੋਲਦੀ ਹਾਂ। ਮੇਰੀ ਨੂੰਹ ਮੇਰੇ ਫੋਨ ਨੂੰ ਬਿਲਕੁਲ ਹੱਥ ਨਹੀਂ ਲਾਉਂਦੀ। ਜੇ ਚੱਕਦੀ ਵੀ ਹੈ ਬਾਈ ਚਾਂਸ, ਉਹ ਮੇਰੇ ਨਾਲ ਗੱਲ ਕਰਵਾਉਂਦੀ ਹੈ। ਉਹ ਕਹਿ ਦਿੰਦੀ ਹੈ ਵੀ ਜਦੋਂ ਮੰਮੀ ਆਊਗੀ ਤਾਂ ਤੁਹਾਡੀ ਗੱਲ ਕਰਵਾ ਦਾਂਗੀ। ਫਿਰ ਮੈਂ ਅਗਲੇ ਨਾਲ ਆਪ ਹੀ ਖੁਦ ਗੱਲ ਕਰਦੀ ਹਾਂ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ। ਮੈਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਇਹੀ ਕਹਿੰਦੀ ਵੀ ਮੈਂ ਤਾਂ ਪਾਣੀ ਦੀ ਘੁੱਟ ਵੀ ਨਹੀਂ ਤੁਹਾਡੇ ਕੋਲੋਂ ਲੈਂਦੀ। ਕਿਉਂ ਮੈਂ ਕਿਉਂ ਲਵਾਂ ਕਿਸੇ ਦੀ ਕਮਾਈ, ਮੈਂ ਕਿਉਂ ਖਾਵਾਂ? ਹੈਂ, ਨਹੀਂ।
ਅੱਛਾ ਜੀ, ਇੰਨੀਆਂ ਗੱਲਾਂ ਪ੍ਰਵਾਨ ਕਰਦੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਕਰ ਦਿਆ ਕਰੋ, ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਨਵੇਂ ਆਏ ਹੋ ਚੈਨਲ।